ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਜਾਪਾਨ ਦੌਰੇ ਦੌਰਾਨ ਜਾਪਾਨ ਦੇ ਸ਼ਹਿਰ ਓਸਾਕਾ ਦੇ ਵਿੱਚ ਕੀਤਾ ਇੱਕ ਰੋਡ ਸ਼ੋਅ। ਇੱਥੇ ਇਕੱਠੇ ਹੋਏ ਨਿਵੇਸ਼ਕਾਂ ਨੇ ਪੰਜਾਬ ਦੇ ਵਿੱਚ ਨਿਵੇਸ਼ ਕਰਨ ਦੀ ਜਤਾਈ ਡੂੰਘੀ ਇੱਛਾ। ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਬਾਰੇ ਦਿੱਤਾ ਵੱਡਾ ਬਿਆਨ। ਕਿਹਾ ਕਿ ਇਸ ਤਰ੍ਹਾਂ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਵੱਲੋਂ ਕੀਤੀ ਜਾਂਦੀ ਰਹੀ ਹੈ ਗੁੰਡਾਗਰਦੀ।
ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ ਵਿੱਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ, ਜਿਸ ਢੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ। ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਧੱਕੇਸ਼ਾਹੀ ਕਰਕੇ, ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ।
ਸੁਨਾਮ ਵਿਖੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਏ ਇੱਕ ਕੌਂਸਲਰ ਨੇ ਆਮ ਆਦਮੀ ਪਾਰਟੀ ਦੇ ਵਿੱਚ ਕੀਤੀ ਸ਼ਮੂਲੀਅਤ। ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਪਾਰਟੀ ਵਿੱਚ ਕਰਵਾਇਆ ਸ਼ਾਮਲ।
ਤਾਂ ਮੇਰੀ ਖੁਸ਼ਕਿਸਮਤੀ ਹੈ, ਪਾਰਟੀ ਦੀ ਔਰ ਸੁਨਾਮ ਔਰ 17 ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ, ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਹੈ, ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਜੁੜੀ ਹੈ ਜਦ ਮੇਰੇ ਸਾਥੀ, ਮੇਰੇ ਵੀਰ ਯਾਦਵਿੰਦਰ ਨਿਰਵਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ। ਦੇਖੋ, ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਮੇਰਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੀ ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ, ਸਤਿਕਾਰ, ਪਿਆਰ ਖੱਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ। ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ, ਸ਼ਹਿਰ ਨੂੰ, ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਲ ਹੈ ਜਿਹੜਾ ਉਹ ਮਿਲਦਾ। ਮੈਂ ਮੇਰੇ ਵੀਰ ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ welcome ਕਰਦਾ, ਸਾਰੇ ਪਰਿਵਾਰ ਦਾ welcome ਕਰਦਾ।
ਗੁਰਦਾਸਪੁਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਬਲਾਕ ਸੰਮਤੀ ਮੈਂਬਰ ਤੇ ਲੰਗਾਹ ਧੜੇ ਨਾਲ ਸੰਬੰਧਿਤ ਅਕਾਲੀ ਆਗੂ ਸੰਤੋਖ ਸਿੰਘ ਨੇ ਆਮ ਆਦਮੀ ਪਾਰਟੀ ਵਿੱਚ ਕੀਤੀ ਸ਼ਮੂਲੀਅਤ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਲਾਕ ਸੰਮਤੀ ਦੇ ਲਈ ਚੋਣ ਵਿੱਚ ਭਰੇ ਆਪਣੇ ਨਾਮਜ਼ਦਗੀ ਪੱਤਰ ਵੀ ਲਿਆ ਵਾਪਸ।
ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਵੀ ਮੈਂ ਤੁਹਾਨੂੰ ਅੱਗੇ ਵੀ ਪਹਿਲਾਂ ਵੀ ਦੱਸਦਾ ਵੀ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਕੰਮ ਦੇ ਬਿਹਾਫ ਤੇ ਲੋਕਾਂ ਦੀ ਕਚਹਿਰੀ ਵਿੱਚ ਜਾਂਦੀ ਹੈ। ਅੱਜ ਇਸ ਵੇਲੇ ਬਹੁਤ ਵੱਡਾ ਬਲ ਮਿਲਿਆ ਕਲੇਰ ਕਲਾਂ ਦੇ ਵਿੱਚੋਂ, ਜਿਹੜੇ ਸਾਡੇ ਅਕਾਲੀ ਦਲ ਦੇ ਮੈਂ ਕਹਿ ਸਕਦਾ ਵੀ ਬਲਾਕ ਸੰਮਤੀ ਦੇ ਵਿੱਚ ਜਿਨ੍ਹਾਂ ਨੇ ਆਪਣੀ ਨਾਮਜ਼ਦਗੀ ਕੀਤੀ ਸੀ, ਸਾਡੇ ਪਰਿਵਾਰ ਦੇ ਜੀ ਨੇ, ਔਰ ਅੱਜ ਉਹਨਾਂ ਨੇ ਉਹਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜਿਹੜੀ ਨਾਲ ਸਾਡੇ ਤੁਹਾਡੇ ਸਾਹਮਣੇ ਖੜੇ ਨੇ। ਸੋ ਮੈਨੂੰ ਖੁਸ਼ੀ ਹੈ ਕਿਉਂਕਿ ਜਿਹੜੀ ਪਾਰਟੀ ਕੰਮ ਕਰਦੀ ਹੋਵੇ, ਜਿਹੜਾ ਲੀਡਰ ਕੰਮ ਕਰਦਾ ਹੋਵੇ, ਜਦੋਂ ਉਹਨੂੰ ਹੌਸਲਾ ਪਰਿਵਾਰ ਦੇ ਜੀ ਆ ਕੇ ਦਿੰਦੇ ਨੇ ਔਰ ਨਾਲ ਤੁਰਨ ਦਾ ਪ੍ਰਣ ਕਰਦੇ ਨੇ, ਫਿਰ ਹੌਸਲਾ ਆਪਣੇ ਆਪ ਹੀ ਵੱਧਦਾ ਜਾਂਦਾ। ਸੋ ਮੈਂ ਦਿਲ ਦੀ ਗਹਿਰਾਈ ਤੋਂ, ਤੁਸੀਂ ਦੇਖ ਰਹੇ ਹੋ ਦਿਨੋਂ ਦਿਨ, ਦਿਨ ਪ੍ਰਤੀ ਦਿਨ ਜਿਹੜੇ ਨੇ ਜੁਆਇਨਿੰਗਾਂ ਹੋ ਰਹੀਆਂ ਨੇ, ਆਉਣ ਵਾਲੇ ਸਮੇਂ ਨੂੰ ਹੋਰ ਵੀ ਪਰਿਵਾਰ ਜਿਹੜੇ ਨੇ ਵੱਧ ਚੜ੍ਹ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਣਗੇ। ਸੋ ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ, ਤਗੜੇ ਹੋ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਕੰਮ ਤੇ ਰਾਜਨੀਤੀ ਕਰਦੀ ਹੈ, ਪਰ ਵਿਰੋਧੀ ਪਾਰਟੀਆਂ ਸਿਰਫ ਭੰਡੀ ਪ੍ਰਚਾਰਾਂ ਤੇ ਰਾਜਨੀਤੀਆਂ ਕਰਦੇ ਨੇ। ਸੋ ਮੇਰੀ ਬੇਨਤੀ ਹੈ, ਕੰਮ ਵਾਲੇ ਬੰਦਿਆਂ ਨੂੰ ਅੱਗੇ ਕਰੋ ਤਾਂ ਜੋ ਕਿ ਆਉਣ ਵਾਲਾ ਸਮਾਂ ਹੋਰ ਤਰੱਕੀ ਦੇ ਵਿੱਚ ਜਾਵੇ।
ਰੂਸ ਦੇ ਵਿੱਚ ਫਸੇ ਭਾਰਤੀ ਨੌਜਵਾਨਾਂ ਦੀ ਸੁਰੱਖਿਅਤ ਵਤਨ ਵਾਪਸੀ ਨੂੰ ਲੈ ਕੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਚਿੱਠੀ, ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਕੋਲ ਚੁੱਕਣ ਇਹ ਅਹਿਮ ਮਸਲਾ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਸੁਖਵਿੰਦਰ ਸਿੰਘ ਬੱਬੀ ਬਾਦਲ ਨੇ ਕਾਂਗਰਸੀ ਆਗੂ ਵੱਲੋਂ ਉੱਤਰਾਖੰਡ ਦੇ ਵਿੱਚ ਸਿੱਖ ਵਿਅਕਤੀ ਬਾਰੇ ਕੀਤੀ ਗਈ ਟਿੱਪਣੀ ਦੀ ਕੀਤੀ ਨਿੰਦਾ, ਕਿਹਾ ਕਿ ਕਾਂਗਰਸ ਦੀ ਨਹੀਂ ਬਦਲਦੀ ਕਦੇ ਵੀ ਮਾਨਸਿਕਤਾ।
ਅੱਜ ਇੱਕ ਬੜੀ ਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ, ਜਦੋਂ ਕਾਂਗਰਸ ਦੇ ਸਾਬਕਾ ਮੰਤਰੀ ਰਾਵਤ ਔਰ ਉਹਨੇ ਇੱਕ ਰੈਲੀ ਦੇ ਵਿੱਚ ਇੱਕ ਸਿੱਖ ਬੰਦੇ ਦਾ ਮਜ਼ਾਕ ਉਡਾਇਆ, ਇਹ ਕਹਿ ਕੇ ਕਿ ਸਿੱਖਾਂ ਦੇ 12 ਵੱਜ ਗਏ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ 12 ਵਜੇ ਸਿੱਖ ਹਮਲਾ ਕਰਕੇ ਦੇਸ਼ ਦੀ ਇੱਜ਼ਤ ਬਚਾਉਂਦੇ ਹੁੰਦੇ ਸੀ ਔਰ ਦੇਸ਼ ਦੇ ਦੁਸ਼ਮਣਾਂ ਨਾਲ ਲੜਦੇ ਹੁੰਦੇ ਸੀ। ਔਰ ਦੂਜਾ, ਜਿਹੜੀ ਕਾਂਗਰਸ ਹੈ, ਇਹਦੀ ਮਾਨਸਿਕਤਾ ਕਦੇ ਨਹੀਂ ਬਦਲਣੀ। ਇਹੀ ਕਾਂਗਰਸ ਹੈ ਜਿਹਨੇ ਬਲੂ ਸਟਾਰ ਕਰਾਇਆ, ਇਸੇ ਕਾਂਗਰਸ ਨੇ ਦਿੱਲੀ ਦੇ ਦੰਗੇ ਕਰਵਾਏ, ਜਿਹੜੇ ਦਿੱਲੀ ਦੇ ਦੰਗਿਆਂ ਦੇ ਮੁੱਖ ਦੋਸ਼ੀ ਆ ਉਹਨਾਂ ਨੂੰ ਵਜ਼ੀਰੀਆਂ ਨਾਲ ਨਵਾਜ਼ਿਆ। ਅੱਜ ਇਹਨਾਂ ਦੇ ਆਗੂ ਇਹੋ ਜਿਹੀਆਂ ਟਿੱਪਣੀਆਂ ਕਰ ਰਹੇ ਨੇ। ਅੱਜ ਮੈਂ ਪੁੱਛਣਾ ਚਾਹੁੰਦਾ, ਰਾਹੁਲ ਗਾਂਧੀ ਮਾਫੀ ਮੰਗੂਗਾ? ਪ੍ਰਤਾਪ ਬਾਜਵਾ ਮਾਫੀ ਮੰਗੂਗਾ? ਰਾਜਾ ਵੜਿੰਗ ਮਾਫੀ ਮੰਗੂਗਾ? ਇਹ ਬਾਰ-ਬਾਰ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣਾ ਕਾਂਗਰਸ ਵਾਲਿਓ ਬੰਦ ਕਰਨਾ ਚਾਹੀਦਾ ਤੁਹਾਨੂੰ।
ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਖਬਰਾਂ ਨੂੰ ਦੱਸਿਆ ਮਹਿਜ਼ ਅਫਵਾਹ, ਕਿਹਾ ਕਿ ਹਾਈ ਕਮਾਨ ਨੇ ਉਹਨਾਂ ਤੋਂ ਕਦੇ ਵੀ ਨਹੀਂ ਮੰਗਿਆ ਅਸਤੀਫਾ। ਚੰਡੀਗੜ੍ਹ ਤੋਂ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਲੋਕ ਸਭਾ ਦੇ ਵਿੱਚ ਪ੍ਰਾਈਵੇਟ ਬਿੱਲ ਲਿਆ ਕੇ ਚੰਡੀਗੜ੍ਹ ਸ਼ਹਿਰ ਦੇ ਨਿਗਮ ਢਾਂਚੇ ਵਿੱਚ ਸੋਧ ਦੀ ਕੀਤੀ ਮੰਗ ਤੇ ਨਾਲ ਹੀ ਚੰਡੀਗੜ੍ਹ ਸ਼ਹਿਰ ਦੇ ਖਰਾਬ ਹੋ ਰਹੇ ਵਾਤਾਵਰਣ ਬਾਰੇ ਵੀ ਪ੍ਰਗਟਾਈ ਚਿੰਤਾ। ਬਟਾਲਾ ਪੁਲਿਸ ਨੇ ਇੱਕ ਮੋਟਰਸਾਈਕਲ ਤੇ ਜਾ ਰਹੇ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਇੱਕ 32 ਬੋਰ ਦਾ ਪਿਸਤੌਲ ਤੇ 4 ਜ਼ਿੰਦਾ ਕਾਰਤੂਸ ਕੀਤੇ ਬਰਾਮਦ, ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਵੀ ਕੀਤੀ ਸ਼ੁਰੂ।
ਇੰਸਪੈਕਟਰ ਇੰਚਾਰਜ ਚੌਂਕੀ ਬੱਸ ਸਟੈਂਡ ਬਟਾਲਾ। ਸਾਡੇ ਸ਼ਾਮ ਦੇ ਟਾਈਮ ਕੱਲ੍ਹ ਇਨਫੋਰਮੇਸ਼ਨ ਸੀ ਸਾਡੇ ਕੋਲੇ ਵੀ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ, ਇਹਦੇ ਕੋਲ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਬਿਰਤੀ ਦਾ ਹੈ। ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁੱਖਾ ਸਿੰਘ ਚੌਂਕ ਖੜੇ ਸੀਗੇ। ਉੱਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸਤਰੀ ਨਗਰ ਮਾਰਕੀਟ, ਟਰੱਕ ਮਾਰਕੀਟ ਵਿੱਚੋਂ ਦੀ ਨਿਕਲਣ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ, ਇਹਦੇ ਕੋਲ ਵਿਦੇਸ਼ੀ ਪਿਸਟਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਦ ਸੀਗੇ ਸਮੇਤ ਮੈਗਜ਼ੀਨ। ਇਹਦੇ ਵਿੱਚ ਹੁਣ ਤੱਕ ਦੀ ਪੁੱਛਗਿੱਛ ਤੋਂ ਇਹਦੇ ਤੋਂ ਕੁਛ ਲੱਗਦਾ ਹੈ ਵੀ ਕਤਲ ਦੀ ਵਾਰਦਾਤ ਵੀ ਲੋੜੀਂਦਾ ਹੈ, ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਿੰਗ ਆ ਉਹਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ। ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਆਪਾਂ। ਅੱਗੇ ਤਫਤੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਫਿਰ ਦੱਸ ਦਿੰਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 3 ਦਿਨ ਦਾ ਰਿਮਾਂਡ ਤੇ ਸਾਡੇ ਕੋਲ।
ਇਹਦੇ ਤੇ ਪਹਿਲੇ ਵੀ ਹੋਰ ਵੀ ਮੁਕੱਦਮੇ ਦਰਜ ਹੈਗੇ ਆ?
ਨਹੀਂ, ਇਸ ਤੋਂ ਪਹਿਲੋਂ ਇਹਦਾ ਕੁਝ ਕੇਸ ਦਰਜ ਤਾਂ ਨਹੀਂ ਮਿਲੇ, ਪਲੱਸ ਇਹਦੀ ਸੋਸ਼ਲ ਮੀਡੀਆ ਤੇ ਸਾਨੂੰ ਇਹਦੀ ਕਵਰੇਜ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ।
ਲਿਆਂਦਾ ਕਿੱਥੋਂ ਸੀ?
ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀਕੇ ਸਾਈਡ ਤੋਂ ਕੋਈ ਬੰਦਾ ਇਹਦੇ ਲਿੰਕ 'ਚ ਹੈ, ਉਹਦੇ ਤੋਂ ਲੈ ਰਿਹਾ। ਅੱਗੇ ਅਜੇ ਤਫਤੀਸ਼ ਦੇ ਦੌਰਾਨ ਜੋ ਪਤਾ ਲੱਗਾ ਫਿਰ ਦੱਸਦਾ।
ਪੰਜਾਬ ਦੇ ਵਿੱਚ ਵੱਧ ਰਹੀ ਠੰਡ ਦੇ ਮੱਦੇਨਜ਼ਰ ਤੇਜ਼ੀ ਨਾਲ ਡਿੱਗ ਰਿਹਾ ਤਾਪਮਾਨ, ਮੌਸਮ ਵਿਭਾਗ ਵੱਲੋਂ ਅਗਲੇ 5 ਦਿਨਾਂ ਦਰਮਿਆਨ ਹੋਰ ਵੀ ਜ਼ਿਆਦਾ ਠੰਡ ਪੈਣ ਦਾ ਜਤਾਇਆ ਗਿਆ ਅਨੁਮਾਨ ਤੇ ਨਾਲ ਹੀ 7 ਅਤੇ 9 ਦਸੰਬਰ ਨੂੰ ਮੌਸਮ ਸਾਫ਼ ਰਹਿਣ ਦਾ ਜਤਾਇਆ ਅਨੁਮਾਨ। ਐਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।